So I M F, International Monetary Fund ਨੇ ਜਿਹੜੀ ਭਾਰਤ ਨੇ ਆਪਣੀ ਥਰਡ ਕੁਆਟਰ ਦੀ ਰਿਪੋਰਟ 'ਚ ਕਿਹਾ ਹੈਗਾ ਵੀ ਸਾਡੀ ਜੀ ਡੀ ਪੀ ਅੱਠ ਪੁਆਇੰਟ ਦੋ ਪਰਸੈਂਟ ਨਾਲ ਗਰੋ ਕਰ ਰਹੀ ਹੈਗੀ ਆ, ਉਹਦੇ ਤੇ ਸ਼ੰਕੇ ਪ੍ਰਗਟ ਕਰੇ ਹੈਗੇ ਆ।
ਹੂੰ
ਸੋ I M F ਨੇ ਇਸੇ ਕਰਕੇ ਸੀ ਗ੍ਰੇਡ 'ਚ ਰੱਖਿਆ। ਸੀ ਗ੍ਰੇਡ ਦਾ ਮਤਲਬ ਆ ਜਿਹੜਾ ਡਾਟਾ ਤੁਸੀਂ ਸਾਨੂੰ ਦੇ ਰਹੇ ਹੋਗੇ ਹੋ, ਉਹ ਉਹ ਭਰੋਸੇਯੋਗ ਨਹੀਂ ਹੈਗਾ।
ਹੂੰ
I M F ਦਾ ਇਹ ਕਹਿਣਾ ਵੀ ਭਾਰਤ ਅੱਜ ਵੀਹ ਸੌ ਪੱਚੀ ਵਿੱਚ ਆਪਣੀ ਇਕਨੋਮੀ ਬਾਰੇ ਜਿਹੜਾ ਡਾਟਾ ਦੇ ਰਿਹਾ, ਉਹ ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਬਾਰਾਂ ਦੇ ਪੈਰਾਮੀਟਰਸ ਦੇ ਆਧਾਰ ਤੇ ਦੇ ਰਿਹਾ, ਜਿਹੜਾ ਕਿ ਤੇਰਾਂ ਸਾਲ ਪੁਰਾਣੇ ਪੈਰਾਮੀਟਰਸ ਹੈਗੇ ਆ।
ਹੂੰ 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 ਜੀ
ਸੋ ਉਹ ਤੋਂ ਬਾਅਦ ਵਰਲਡ ਇਕਨੋਮੀ ਨੇ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਤੇ ਜਿਹੜੀਆਂ ਵਰਲਡ ਇਕਨੋਮੀ ਨੂੰ ਮੋਨੀਟਰ ਕਰਨ ਵਾਲੀਆਂ I M F ਤੇ ਵਰਲਡ ਬੈਂਕ ਵਰਗੀਆਂ ਸੰਸਥਾਵਾਂ ਨੇ, ਉਹਨਾਂ ਨੇ ਆਪਣੇ ਪੈਰਾਮੀਟਰਸ ਆ ਬਦਲੇ ਆ। ਭਾਰਤ ਇੰਟਰਨੈਸ਼ਨਲ ਸੰਸਥਾਵਾਂ ਵੱਲੋਂ ਬਦਲੇ ਹੋਏ ਪੈਰਾਮੀਟਰਸ ਦੇ ਆਧਾਰ ਤੇ ਆਪਣੀ ਇਕਨੋਮੀ ਨੂੰ ਨਹੀਂ ਦਰਸਾ ਰਿਹਾ।
ਹੂੰ
ਭਾਰਤ ਕੀ ਕਰ ਰਿਹਾ ਹੈ? ਜਿਹੜੀ ਗ੍ਰੋਸ ਇਨਕਮ ਆ, ਉਹਨੂੰ ਹੀ ਆਪਣਾ ਡਾਟਾ ਬਣਾ ਕੇ ਪੇਸ਼ ਕਰ ਰਿਹਾ ਹੈ।
ਹੂੰ ਹੂੰ ਹੂੰ
ਉਹਦੇ ਚੋਂ ਐਕਸਪੈਂਸਸ ਕੱਢ ਕੇ ਨੈਟ ਇਨਕਮ ਨੂੰ ਜਿਹੜੀ ਹੈਗੀ ਆ ਉਹ ਗਰੋਥ ਲਈ ਨਹੀਂ ਦੱਸ ਰਿਹਾ।
ਜੀ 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 ਮਤਲਬ ਇਹ ਇਹ I M F ਦਾ ਕਹਿਣਾ।
ਸੋ I am ਹਾਂ, I M F ਦਾ ਕਹਿਣਾ ਹੈਗਾ ਵੀ ਜਿਹੜੀਆਂ, ਉਹ ਕਹਿੰਦਾ ਵੀ ਸਿਰਫ ਉਤਪਾਦਨ ਨੂੰ ਦੱਸਿਆ ਜਾ ਰਿਹਾ, ਜਿਹੜੇ ਖਰਚੇ ਆ ਉਹ ਨਹੀਂ ਦੱਸੇ ਜਾ ਰਹੇ, ਤੇ ਇਸ ਕਰਕੇ ਤੁਹਾਡੀ ਗਰੋਥ ਵਧੀਆ ਆਉਂਦੀ ਹੈ।
ਹੂੰ ਜੀ ਜੀ ਵਲਾਦੀਮੀਰ ਪੁਤਿਨ ਜਿਹੜੇ ਹੈਗੇ ਨੇ ਭਾਰਤ ਦੀ ਫੇਰੀ ਤੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੀਆਂ ਕਾਫੀ ਸਿਫਤਾਂ ਜਿਹੜੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਤੇ ਦੂਜੇ ਬੰਨੇ ਅਮਰੀਕਾ ਦੇ ਨਾਲ ਸੰਬੰਧਾਂ ਨੂੰ ਲੈ ਕੇ ਜਾਂ ਇਸ ਤੇ ਕੋਈ ਫਰਕ ਪਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਮੈਨੇਜ ਹੋ ਰਹੀਆਂ ਨੇ, ਤੁਸੀਂ ਕਿਸ ਐਂਗਲ ਤੋਂ ਦੇਖਦੇ ਹੋ?
ਭਾਰਤ ਹੁਣ ਆਪਣੀ ਸਥਿਤੀ ਨੂੰ ਵੇਟ ਕਰ ਰਿਹਾ ਹੈਗਾ ਵੀ ਉਹਨੂੰ ਬੈਲੈਂਸ ਕਰ ਰਿਹਾ, ਕਿਉਂਕਿ ਵੈਸਟ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਬਾਅਦ ਵੈਸਟ ਨਾਲ ਸੰਬੰਧ ਕੁਝ ਖੱਟੇ ਹੋ ਗਏ ਸੀ।
ਹੂੰ ਹੂੰ
ਹਾਲਾਂਕਿ ਉਹ ਫੇਰ ਕੁਛ ਨਾ ਕੁਛ ਆ ਜਿਹੜੇ ਠੀਕ ਹੋ ਰਹੇ ਆ, ਖਾਸ ਕਰਕੇ ਕੈਨੇਡਾ ਨਾਲ ਤੇ ਆਸਟ੍ਰੇਲੀਆ ਨਾਲ ਜਿਹੜੀ ਹੈਗੀ ਆ, ਤੇ ਦੂਜੀ ਕੁਐਡ ਦੀ ਮੀਟਿੰਗ ਵੀ ਦੱਸਿਆ ਜਾ ਰਿਹਾ ਵੀ ਅਗਲੇ ਦਿਨਾਂ ਦੌਰਾਨ ਹੋਣੀ ਆ। ਸੋ ਭਾਰਤ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਵਲਾਦੀਮੀਰ ਪੁਤਿਨ ਨਾਲ ਤੇ ਚੀਨ ਨਾਲ ਆਪਣੇ ਸੰਬੰਧ ਵਧਾ ਕੇ ਅਸਲ 'ਚ ਵੈਸਟ ਨੂੰ ਡਰਾ ਰਿਹਾ ਤੇ ਵੈਸਟ ਨਾਲ ਕੋਈ ਵਧੀਆ ਡੀਲ ਕਰਨ ਦੀ ਜਿਹੜੀ ਹਾਂ ਵੇਟੇਜ ਦਿਖਾ ਰਿਹਾ ਹੈਗਾ।
ਹੂੰ ਮਤਲਬ ਉਹ ਆਪਣੇ ਵੇਟੇਜ ਦਿਖਾ ਰਿਹਾ ਹੈਗਾ। ਜੀ
ਸੋ ਇਹ ਡਿਪਲੋਮੇਸੀ 'ਚ ਐਂ ਚੱਲਦਾ ਹੁੰਦਾ।
ਜੀ ਬਿਲਕੁਲ ਜੀ। ਗੱਲਬਾਤ ਹੁਣ ਕਰ ਲੈਂਦੇ I M F the. Bharat the G D P ਜਿਹੜੀ ਹੈ ਪਿਛਲੇ ਦਿਨੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਜਿਹੜੀ ਹੈ ਰਿਕਾਰਡ ਤੇ ਜਿਹੜੀ ਆਈ ਹੈਗੀ ਆ, ਅੱਠ ਪੁਆਇੰਟ ਦੋ ਦੇ ਲਾਗੇ ਚਾਗੇ ਜੀ ਡੀ ਪੀ ਦੀ ਗਰੋਥ ਜਿਹੜੀ ਨਜ਼ਰ ਆਈ ਹੈਗੀ ਆ। ਪਰ ਇਸ ਤੇ ਬਹੁਤ ਸਾਰੇ ਨਿੱਜੀ ਜਿਹੜੇ ਸੋਸ਼ਲ ਮੀਡੀਆ ਹੈਗੇ ਨੇ ਜਾਂ YouTube channel ਹੈਗੇ ਨੇ, ਉਹਨਾਂ ਨੇ ਬਹੁਤ ਸਾਰੇ ਓਬਜੈਕਸ਼ਨਸ ਜਾਂ ਜਿਹੜੇ ਅੰਦਰ ਦੀਆਂ ਕੀ ਪਰਤਾਂ ਹੈਗੀਆਂ ਨੇ ਉਹਦੇ ਬਾਰੇ ਵੀ ਕੁਝ ਜਿਹੜੇ ਵਿਚਾਰ ਆਪਣੇ ਦਿੱਤੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, I M F ਨੇ ਵੀ ਜਿਹੜਾ ਹੈ ਇਸ ਨੂੰ ਸੀ ਗ੍ਰੇਡ ਦੇ ਵਿੱਚ ਰੱਖਿਆ ਹੋਇਆ ਹੈ। ਕੀ ਹੁੰਦਾ ਹੈ ਸੀ ਗ੍ਰੇਡ ਤੇ ਇਹਦੇ ਰੱਖਣ ਨਾਲ ਕੀ ਇੰਪੈਕਟ ਪੈਂਦੇ ਨੇ, ਕੀ ਇਹਦੇ 'ਚ ਕੁਝ ਗੜਬੜਾਂ ਦੀ ਆਸ਼ੰਕਾ ਕਹਿ ਸਕਦੇ ਹਾਂ?
ਹਾਂਜੀ ਹਾਂਜੀ ਸੋ I M F, International Monetary Fund ਨੇ ਜਿਹੜੀ ਭਾਰਤ ਨੇ ਆਪਣੀ ਥਰਡ ਕੁਆਟਰ ਦੀ ਰਿਪੋਰਟ 'ਚ ਕਿਹਾ ਹੈਗਾ ਵੀ ਸਾਡੀ ਜੀ ਡੀ ਪੀ ਅੱਠ ਪੁਆਇੰਟ ਦੋ ਪਰਸੈਂਟ ਨਾਲ ਗਰੋ ਕਰ ਰਹੀ ਹੈਗੀ ਆ, ਉਹਦੇ ਤੇ ਸ਼ੰਕੇ ਪ੍ਰਗਟ ਕਰੇ ਹੈਗੇ ਆ।
ਹੂੰ
ਸੋ I M F ਨੇ ਇਸੇ ਕਰਕੇ ਸੀ ਗ੍ਰੇਡ 'ਚ ਰੱਖਿਆ। ਸੀ ਗ੍ਰੇਡ ਦਾ ਮਤਲਬ ਆ ਜਿਹੜਾ ਡਾਟਾ ਤੁਸੀਂ ਸਾਨੂੰ ਦੇ ਰਹੇ ਹੋਗੇ ਹੋ, ਉਹ ਉਹ ਭਰੋਸੇਯੋਗ ਨਹੀਂ ਹੈਗਾ, ਉਹਦੇ ਵਿੱਚ ਬਹੁਤ ਸਾਰੀਆਂ ਗੜਬੜਾਂ ਨੇ, ਉਹ ਮੈਨੀਪੂਲੇਟ ਕੀਤਾ ਗਿਆ।
ਹੂੰ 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 ਹੂੰ
ਸੋ I M F ਨੇ ਤਿੰਨ ਤਰ੍ਹਾਂ ਦੇ ਜਿਹੜੇ ਹੈਗੇ ਆ ਇਲਜ਼ਾਮ ਲਾਏ ਹੈਗੇ ਆ। ਇੰਡੀਆ's ਨੈਸ਼ਨਲ ਅਕਾਊਂਟਸ ਸਟੈਟਿਸਟਿਕਸ, ਜਿਸ ਤਰ੍ਹਾਂ O N S ਹੈਗਾ, ਆਫਿਸ ਆਫ ਨੈਸ਼ਨਲ, ਹਰੇਕ ਮੁਲਕ ਦਾ ਸਟੈਟਿਸਟਿਕਸ ਦਾ ਇੱਕ ਆਫਿਸ ਹੁੰਦਾ, ਉਹਦੇ ਵਿੱਚ ਦੇਸ਼ ਦੀ ਕਿੰਨੀ ਆਬਾਦੀ ਹੈਗੀ ਆ, ਕਿੰਨੇ ਮਰਦ ਨੇ, ਕਿੰਨੇ ਬੱਚੇ ਆ, ਕਿੰਨੇ ਔਰਤਾਂ, ਕਿੰਨੀਆਂ ਬੱਚੀਆਂ, ਈਵਨ ਕਿੰਨੇ ਜਾਨਵਰ ਨੇ, ਉਹ ਤੋਂ ਬਾਅਦ ਵੀ ਕਿੰਨੀ ਟਰਾਂਸਪੋਰਟੇਸ਼ਨ ਆ, ਕਿੰਨੇ ਮੰਤਰੀ ਨੇ, ਕਿੰਨੇ ਐਮਐਲਏ ਨੇ, ਕਿੰਨੇ ਕਾਉਂਸਲਰ ਨੇ, ਉਹ ਸਾਰਾ ਸਟੈਟਿਸਟਿਕਸ ਹੁੰਦਾ।
ਜੀ ਹੂੰ ਹੂੰ
ਕਿੰਨੇ ਗ੍ਰੈਜੂਏਟ ਨੇ, ਕਿੰਨੇ ਅੰਡਰ ਗ੍ਰੈਜੂਏਟ ਨੇ, ਕਿੰਨੀਆਂ ਯੂਨੀਵਰਸਿਟੀਆਂ, ਕਿੰਨਾ, it means ਵੀ ਹਰ ਬੰਦੇ ਦਾ ਲੇਖ ਉਹ ਨੈਸ਼ਨਲ ਸਟੈਟਿਸਟਿਕਸ ਆਫਿਸ ਕੋਲ ਹੁੰਦਾ।
ਮਤਲਬ ਲੇਖਾ ਜੋਖਾ ਹੁੰਦਾ ਆਪਾਂ ਕਹਿ ਲਈਏ ਪੂਰਾ। ਹੂੰ
ਸੋ ਉਹ ਨੈਸ਼ਨਲ ਸਟੈਟਿਸਟਿਕਸ ਆਫਿਸ ਹੀ ਫਿਰ ਇਕਨੋਮੀ ਬਾਰੇ ਡਾਟਾ ਜਾਰੀ ਕਰਦਾ ਹੈ ਹਨਾ।
ਹੂੰ ਜੀ ਜੀ
ਸੋ I M F ਨੇ ਕਿਹਾ ਵੀ ਇੰਡੀਆ's ਨੈਸ਼ਨਲ ਅਕਾਊਂਟਸ ਸਟੈਟਿਸਟਿਕਸ ਆ ਜਿਹੜਾ, ਇਹ ਸ਼ੱਕੀ ਹੈਗਾ। ਦੂਜਾ, ਜਿਹੜੀ ਤੁਹਾਡੀ ਗ੍ਰੋਸ ਡੋਮੈਸਟਿਕ ਪ੍ਰੋਡਕਟ, ਜਿਹਨੂੰ ਜੀ ਡੀ ਪੀ ਕਹਿੰਦੇ ਹੈਗੇ ਆ, ਉਹਦੀਆਂ ਬਾਰੇ ਜਿਹੜੀ ਰਿਪੋਰਟ ਦਿੱਤੀ ਗਈ ਆ, ਉਹ ਸ਼ੱਕ ਦੇ ਘੇਰੇ 'ਚ ਆ। ਗ੍ਰੋਸ ਵੈਲਿਊ ਐਡਡ, ਜੀ ਵੀ ਏ ਕਹਿੰਦੇ ਆ ਉਹਨੂੰ, ਵੀ ਉਹ ਜੀ ਏ ਜੀ ਵੀ ਏ ਵੀ ਤੁਹਾਡੀ ਜਿਹੜੀ ਸ਼ੱਕੀ ਹੈ। I M F ਕਹਿੰਦਾ ਵੀ ਜਿਹੜਾ ਡਾਟਾ ਦਰਸਾਇਆ ਗਿਆ ਹੈ, ਉਹਦੇ ਵਿੱਚ ਕਮਜ਼ੋਰੀਆਂ ਹਨ, ਸਹੀ ਵਿਸ਼ਲੇਸ਼ਣ ਕਰਨ ਵਾਲੇ ਸਹੀ ਤੱਥ ਉਪਲਬਧ ਨਹੀਂ। I M F ਦਾ ਇਹ ਕਹਿਣਾ ਵੀ ਭਾਰਤ ਅੱਜ ਵੀਹ ਸੌ ਪੱਚੀ ਵਿੱਚ ਆਪਣੀ ਇਕਨੋਮੀ ਬਾਰੇ ਜਿਹੜਾ ਡਾਟਾ ਦੇ ਰਿਹਾ, ਉਹ ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਬਾਰਾਂ ਦੇ ਪੈਰਾਮੀਟਰਸ ਦੇ ਆਧਾਰ ਤੇ ਦੇ ਰਿਹਾ, ਜਿਹੜਾ ਕਿ ਤੇਰਾਂ ਸਾਲ ਪੁਰਾਣੇ ਪੈਰਾਮੀਟਰਸ ਹੈਗੇ ਆ।
ਹੂੰ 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 ਜੀ
ਸੋ ਉਹ ਤੋਂ ਬਾਅਦ ਵਰਲਡ ਇਕਨੋਮੀ ਨੇ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਤੇ ਜਿਹੜੀਆਂ ਵਰਲਡ ਇਕਨੋਮੀ ਨੂੰ ਮੋਨੀਟਰ ਕਰਨ ਵਾਲੀਆਂ I M F ਤੇ ਵਰਲਡ ਬੈਂਕ ਵਰਗੀਆਂ ਸੰਸਥਾਵਾਂ ਨੇ, ਉਹਨਾਂ ਨੇ ਆਪਣੇ ਪੈਰਾਮੀਟਰਸ ਆ ਬਦਲੇ ਆ। ਭਾਰਤ ਇੰਟਰਨੈਸ਼ਨਲ ਸੰਸਥਾਵਾਂ ਵੱਲੋਂ ਬਦਲੇ ਹੋਏ ਪੈਰਾਮੀਟਰਸ ਦੇ ਆਧਾਰ ਤੇ ਆਪਣੀ ਇਕਨੋਮੀ ਨੂੰ ਨਹੀਂ ਦਰਸਾ ਰਿਹਾ, ਉਹ ਇੱਕ ਪੁਰਾਣੇ ਸਿਸਟਮ ਚੋਂ ਦਰਸਾ ਰਿਹਾ, ਜਿਹਦੇ ਨਾਲ ਆਟੋਮੈਟਿਕਲੀ ਭਾਰਤ ਦੀ ਗਰੋਥ ਵੱਧ ਦਿਖਾਈ ਜਾ ਰਹੀ ਹੈਗੀ ਆ।
ਹੂੰ ਜੀ।
ਸੋ ਉਹ ਕਹਿੰਦੇ ਵੀ ਡਾਟਾ ਦੋ ਹਜ਼ਾਰ ਗਿਆਰਾਂ ਬਾਰਾਂ ਵਾਲਾ ਬੇਸ ਈਅਰ ਦਾ ਡਾਟਾ ਹੈਗਾ। ਦੂਸਰਾ, I M F ਕਹਿੰਦਾ ਵੀ ਹੋਲਸੇਲ ਦੀਆਂ ਕੀਮਤਾਂ ਨੂੰ ਆਧਾਰ ਬਣਾ ਕੇ ਤਿਆਰ ਕੀਤਾ ਗਿਆ। ਹੁਣ ਇਹਦੇ ਵਿੱਚ ਇੱਕ ਬਹੁਤ ਵੱਡੀ ਭਾਰਤ ਨੇ ਜਿਹੜੀ ਡਾਟਾ ਮੈਨੀਪੂਲੇਸ਼ਨ ਕਰੀ ਆ। ਆਪਾਂ ਤੁਸੀਂ ਦੇਖੋ, ਯੂਕੇ ਵਿੱਚ ਆਪਣੀਆਂ ਟੈਕਸ ਦੀਆਂ ਦੋ ਤਰ੍ਹਾਂ ਦੀਆਂ ਟਰਮਸ ਨੇ। ਇੱਕ ਤਾਂ ਜਿਹੜੇ ਬੰਦੇ ਇੰਪਲਾਇਡ ਆ, ਉਹਨਾਂ ਦਾ ਹਰ ਮਹੀਨੇ ਜਿਹੜੀ ਪੇ ਆਉਂਦੀ ਆ, ਉਹ ਟੈਕਸ ਕੱਟ ਕੇ ਆਉਂਦੀ ਆ।
ਜੀ ਜੀ ਹੂੰ ਹੂੰ
ਜਿਹੜੇ ਸੈਲਫ ਇੰਪਲਾਇਡ ਬੰਦੇ ਹੈਗੇ ਆ, ਉਹ ਆਪਣੀ ਸੈਲਫ ਅਸੈਸਮੈਂਟ ਭਰਦੇ ਆ।
ਆਪ ਭਰਦੇ ਆ ਜੀ।
ਸੈਲਫ ਅਸੈਸਮੈਂਟ ਵਿੱਚ ਆ ਹੁੰਦਾ ਵੀ ਆਹ ਮੇਰੀ ਗ੍ਰੋਸ ਇਨਕਮ ਆ, ਆ ਮੇਰੇ ਐਕਸਪੈਂਸਸ ਹੈਗੇ ਆ, ਗ੍ਰੋਸ ਇਨਕਮ ਚੋਂ ਐਕਸਪੈਂਸਸ ਨੂੰ ਕੱਢ ਕੇ ਜਿਹੜੀ ਨੈਟ ਇਨਕਮ ਹੁੰਦੀ ਆ ਉਹ ਟੈਕਸੇਬਲ ਹੁੰਦੀ ਆ।
ਹੂੰ ਜੀ ਹੂੰ
ਭਾਰਤ ਕੀ ਕਰ ਰਿਹਾ ਹੈ? ਜਿਹੜੀ ਗ੍ਰੋਸ ਇਨਕਮ ਆ ਉਹਨੂੰ ਹੀ ਆਪਣਾ ਡਾਟਾ ਬਣਾ ਕੇ ਪੇਸ਼ ਕਰ ਰਿਹਾ ਹੈ, ਉਹਦੇ ਚੋਂ ਐਕਸਪੈਂਸਸ ਕੱਢ ਕੇ ਨੈਟ ਇਨਕਮ ਨੂੰ ਜਿਹੜੀ ਹੈਗੀ ਆ ਉਹ ਗਰੋਥ ਲਈ ਨਹੀਂ ਦੱਸ ਰਿਹਾ।
ਹੂੰ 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 ਜੀ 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 ਮਤਲਬ ਇਹ ਇਹ I M F ਦਾ ਕਹਿਣਾ।
ਸੋ I M I M F ਦਾ ਕਹਿਣਾ ਹੈਗਾ ਵੀ ਜਿਹੜੀਆਂ, ਉਹ ਕਹਿੰਦਾ ਵੀ ਸਿਰਫ ਉਤਪਾਦਨ ਨੂੰ ਦੱਸਿਆ ਜਾ ਰਿਹਾ, ਜਿਹੜੇ ਖਰਚੇ ਆ ਉਹ ਨਹੀਂ ਦੱਸੇ ਜਾ ਰਹੇ, ਤੇ ਇਸ ਕਰਕੇ ਤੁਹਾਡੀ ਗਰੋਥ ਵਧੀਆ ਆਉਂਦੀ ਹੈ।
ਹੂੰ ਜੀ ਜੀ
ਸੋ ਇਸ ਸੰਦਰਭ ਵਿੱਚ ਕਰਨ ਥਾਪਰ ਨੇ ਇੱਕ ਬਹੁਤ ਵੱਡੇ ਇਕਨੋਮਿਸਟ ਅਰੁਣ ਕੁਮਾਰ, ਉਹਨਾਂ ਨਾਲ ਗੱਲ ਕੀਤੀ ਹੈ। ਅਰੁਣ ਕੁਮਾਰ ਕਹਿੰਦੇ ਵੀ ਲਗਾਤਾਰ ਭਾਰਤ ਦੀ ਇਕਨੋਮੀ ਨੂੰ ਮੈਂ ਜਿਹੜੀ ਥਾਂ ਦਿੰਦਾ ਉਹ ਪੰਜਾਹ ਪਰਸੈਂਟ ਡਾਊਨ ਆ, ਵੀ ਭਾਰਤ ਦੀ ਇਕਨੋਮੀ ਚਾਰ ਪੁਆਇੰਟ ਦੋ ਤੇ ਖੜੀ ਆ, ਅੱਠ ਪੁਆਇੰਟ ਦੋ ਤੇ ਨਹੀਂ ਖੜੀ।
ਹੂੰ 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 ਹੂੰ
ਉਹਨਾਂ ਨੇ ਉਹ ਕਹਿੰਦੇ ਤੋ ਮੈਂ ਜਿੰਨਾ ਕੁ ਮੈਂ ਭਾਰਤ ਦੇ ਆਫੀਸ਼ੀਅਲਸ ਦੇ ਚਲਾਕੀ ਨੂੰ ਸਮਝਦਾ, ਇਹਨਾਂ ਵੱਲੋਂ ਡਾਟਾ ਮੈਨੀਪੂਲੇਸ਼ਨ ਕਰਨ ਦੀ ਗੱਲ ਨੂੰ ਸਮਝਦਾ, ਸਿਰਫ ਐਸ ਸਰਕਾਰ 'ਚ ਹੀ ਨਹੀਂ ਹੋਇਆ, ਪਿਛਲੇ ਚਾਲੀ ਸਾਲਾਂ ਤੋਂ ਜਿਹੜਾ ਇਕਨੋਮੀ ਬਾਰੇ ਭਾਰਤ ਦਾ ਡਾਟਾ ਆ ਰਿਹਾ ਹੈਗਾ ਉਹ ਵੱਡੀ ਮੈਨੀਪੂਲੇਸ਼ਨ ਦਾ ਸ਼ਿਕਾਰ ਹੈਗਾ।
ਹੂੰ ਹੂੰ ਜੀ ਜੀ ਹੂੰ
ਸੋ ਚਾਹੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਜਿਹੜੀ ਸਾਢੇ ਸੱਤ ਜਾਂ ਅੱਠ ਪਰਸੈਂਟ ਨੂੰ ਦੱਸਿਆ ਜਾ ਰਿਹਾ ਸੀ ਇਕਨੋਮੀ, ਸੋ ਇੰਨੀ ਜ਼ਿਆਦਾ ਨਹੀਂ ਸੀ ਉਸ ਵੇਲੇ ਵੀ, ਪੰਜ ਜਾਂ ਚਾਰ, ਚਾਰ ਤੋਂ ਚਾਰ, ਇਹ ਇਹ ਤੀਹ ਚਾਲੀ ਸਾਲ ਤੋਂ ਹੀ ਚੱਲਿਆ ਆ ਰਿਹਾ।
ਹੂੰ ਜੀ। ਮਤਲਬ ਤੁਸੀਂ ਕਹਿੰਦੇ ਵੀ ਉਦੋਂ ਤੋਂ ਹੀ ਇਹ ਇੱਕ ਟ੍ਰੈਂਡ ਜਿਹੜਾ ਚੱਲਿਆ ਆ ਰਿਹਾ ਹੈਗਾ। ਹੂੰ
ਇੱਕ ਵਾਰੀ ਜਦੋਂ ਵਾਜਪਾਈ ਦੀ ਸਰਕਾਰ ਸੀ ਉਸ ਵੇਲੇ ਜਸਵੰਤ ਸਿੰਘ ਖਜ਼ਾਨਾ ਮੰਤਰੀ ਸੀ, ਫਿਰ ਉਹ ਵਿਦੇਸ਼ ਮੰਤਰੀ ਬਣ ਗਿਆ।
ਜੀ ਹੂੰ
ਉਸ ਵੇਲੇ ਇੱਕ ਆਰਟੀਕਲ ਲੱਗਿਆ ਸੀਗਾ ਵੀ ਇਹ ਮੈਨੀਪੂਲੇਟਡ ਡਾਟਾ ਹੈਗਾ, ਵੀ ਹੋਲਸੇਲ ਪ੍ਰਾਈਸਿਸ ਦੇ ਇੰਡਾਈਸਿਸ ਨੂੰ ਜਿਹੜੀ ਅੱਜ I M F ਨੇ ਕਰਾਈ ਆ, ਉਹਦੇ ਵਿੱਚੋਂ ਫਿਰ ਇੰਡੀਆ ਨੇ ਕੀ ਕਰਿਆ ਸੀ ਵੀ ਸੌ ਸੌ ਪ੍ਰਾਈਸਿਸ ਆ ਜਿਹੜੇ ਜਿਹੜੀਆਂ ਮੇਨ ਖਪਤ ਦੀਆਂ ਚੀਜ਼ਾਂ ਵੀ ਦਾਲਾਂ, ਸਾਬਣ, ਚੌਲ, ਘੀ, ਦਹੀਂ ਤੇ ਆਹ ਤੇਲ ਵਗੈਰਾ, ਇਹ ਇਹ ਸੌ ਚੀਜ਼ਾਂ ਹੁੰਦੀਆਂ ਜਿਹਦੇ ਆਧਾਰ ਤੇ ਗਰੋਥ ਨੂੰ ਮੋਨੀਟਰ ਕੀਤਾ ਜਾਂਦਾ।
ਹੂੰ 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 ਜੀ
ਉਹਦੇ 'ਚ ਇਹਨਾਂ ਨੂੰ ਦੇਖਿਆ ਵੀ ਜਿਹੜੀਆਂ ਮਹਿੰਗੀਆਂ ਹੋ ਰਹੀਆਂ ਜਾਂ ਜਿਨ੍ਹਾਂ ਨਾਲ ਸਾਡੀ ਇਫੈਕਟ ਹੋ ਸਕਦੀ ਆ ਇਕਨੋਮੀ, ਉਹ ਬਾਹਰ ਕੱਢਦੀਆਂ, ਵੀ ਪੱਚੀ ਬਾਹਰ ਕੱਢਦੀਆਂ ਜਿਨ੍ਹਾਂ ਨਾਲ ਇਕਨੋਮੀ ਇਫੈਕਟ ਹੁੰਦੀ ਸੀ, ਪਝੱਤਰ ਦੇ ਹਿਸਾਬ ਨਾਲ ਡਾਟਾ ਜਾਰੀ ਕਰਤਾ ਵੀ ਸਾਡੀ ਤਾਂ ਅੱਠ ਪੁਆਇੰਟ ਦੋ ਹੈਗੀ ਆ।
ਜੀ ਜੀ ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਇਹ ਲਗਾਤਾਰ ਹੋ ਰਹੀ।
ਮਤਲਬ ਇਹ ਅੰਕੜਿਆਂ ਦੀ ਗੇਮ ਆਪਾਂ ਕਹਿ ਸਕਦੇ ਹਾਂ ਕਿ ਜੀ।
ਹਾਂ, ਇਹ ਗੇਮ ਹੈ ਜਿਹੜੀ ਇਹ ਖੇਡ ਖੇਡੀ ਜਾ ਰਹੀ ਆ। ਸੋ ਅਰੁਣ ਕੁਮਾਰ ਦੀ ਗੱਲ ਬਿਲਕੁਲ ਠੀਕ ਆ, ਅੱਜ ਨਹੀਂ ਪਿਛਲੇ ਚਾਲੀ ਸਾਲਾਂ ਤੋਂ ਹੀ ਭਾਰਤ ਦੀ ਇਕਨੋਮੀ ਚਾਰ, ਸਾਢੇ ਚਾਰ, ਪੰਜ ਦੇ ਬਰਾਬਰ ਹੀ ਆ।
ਹੂੰ
ਅੱਠ ਨੌ ਵਾਲਾ ਜਿਹੜਾ ਅੰਕੜਾ ਸੀਗਾ ਉਹ ਮੈਨੀਪੂਲੇਟਡ ਸੀ।
ਜੀ ਬਿਲਕੁਲ ਜੀ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਜਿਹੜੇ ਹੈਗੇ ਨੇ ਭਾਰਤ ਦੀ ਫੇਰੀ ਤੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਦੀਆਂ ਕਾਫੀ ਸਿਫਤਾਂ ਜਿਹੜੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ, ਤੇ ਦੂਜੇ ਬੰਨੇ ਅਮਰੀਕਾ ਦੇ ਨਾਲ ਸੰਬੰਧਾਂ ਨੂੰ ਲੈ ਕੇ ਜਾਂ ਇਸ ਤੇ ਕੋਈ ਫਰਕ ਪਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਮੈਨੇਜ ਹੋ ਰਹੀਆਂ ਨੇ, ਤੁਸੀਂ ਕਿਸ ਐਂਗਲ ਤੋਂ ਦੇਖਦੇ ਹੋ ਪੁਤਿਨ ਦੀ ਇਸ ਫੇਰੀ ਨੂੰ?
ਹਾਂਜੀ ਹਾਂਜੀ ਇੱਕ ਤਾਂ ਇਹਦੇ ਦੋ ਤਰ੍ਹਾਂ ਦੇ ਇੰਪੈਕਟ ਨੇ। ਇੱਕ ਤਾਂ ਵਲਾਦੀਮੀਰ ਪੁਤਿਨ, ਕਿਉਂਕਿ ਰਸ਼ੀਆ ਜਿੰਨਾ ਮਰਜ਼ੀ ਫੇਸ ਆਫ ਕਰੀ ਜਾਵੇ ਆਰਥਿਕ ਸੰਕਟ ਦਾ ਉਹ ਸ਼ਿਕਾਰ ਹੈਗਾ, ਹਨਾ।
ਹੂੰ ਹੂੰ ਹੂੰ
ਸੋ ਆਰਥਿਕਤਾ ਕਿਉਂਕਿ ਭਾਰਤ ਵੱਲੋਂ ਤੇਲ ਨਾ ਖਰੀਦਣ ਦਾ ਜਾਂ ਹੋਰ ਬਹੁਤ ਸਾਰੇ ਵੈਸਟ ਵੱਲੋਂ ਤੇਲ ਨਾ ਖਰੀਦਣ ਕਰਕੇ ਆਰਥਿਕਤਾ ਤਾਂ ਜਿਹੜੀ ਉਹਦੀ ਕਾਫੀ ਜਿਹੜੀ ਹੈਗੀ ਆ ਡਾਮਾਡੋਲ ਹੈਗੀ ਆ।
ਜੀ ਹੂੰ
ਬੇਸ਼ੱਕ ਫੌਜੀ ਤੌਰ ਤੇ ਉਹ ਜਿਹੜੀਆਂ ਹਾਲੇ ਵੀ ਆਪਣਾ ਫੇਸ ਆ ਜਿਹੜਾ ਦਿਖਾ ਰਿਹਾ।
ਹੂੰ
ਸੋ ਐਨਰਜੀ ਦੇ ਤੇ ਹੋਰ ਕਾਫੀ ਕਿਸਮ ਦੇ ਸਮਝੌਤੇ ਆ ਜਿਹੜੇ ਨਰਿੰਦਰ ਮੋਦੀ ਨਾਲ ਉਹਨਾਂ ਨੇ ਕਰੇ ਆ, ਤਾਂ ਕਿ ਜਿਹੜੀ ਉਹਨਾਂ ਦੀ ਇਕਨੋਮੀ ਨੂੰ ਈਜ਼ ਆਫ ਹੋ ਸਕੇ। ਸੋ ਪੇਟੀਐਮ ਨਾਲ ਵੀ ਜਿੱਦਾਂ ਹੈਗੀਆਂ ਜਿਹੜੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਹੋਣ ਦਾ ਉਹਨਾਂ ਨੇ ਗੱਲ ਆਖੀ ਹੈਗੀ ਆ।
ਹੂੰ
ਦੂਸਰਾ ਹੈਗਾ ਵੀ ਭਾਰਤ ਹੁਣ ਆਪਣੀ ਸਥਿਤੀ ਨੂੰ ਵੇਟ ਕਰ ਰਿਹਾ ਹੈਗਾ, ਵੀ ਉਹਨੂੰ ਬੈਲੈਂਸ ਕਰ ਰਿਹਾ, ਕਿਉਂਕਿ ਵੈਸਟ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਬਾਅਦ ਵੈਸਟ ਨਾਲ ਸੰਬੰਧ ਕੁਝ ਖੱਟੇ ਹੋ ਗਏ ਸੀ, ਹਾਲਾਂਕਿ ਉਹ ਫੇਰ ਕੁਛ ਨਾ ਕੁਛ ਆ ਜਿਹੜੇ ਠੀਕ ਹੋ ਰਹੇ ਆ, ਖਾਸ ਕਰਕੇ ਕੈਨੇਡਾ ਨਾਲ ਤੇ ਆਸਟ੍ਰੇਲੀਆ ਨਾਲ ਜਿਹੜੀ ਹੈਗੀ ਆ।
ਹੂੰ ਹੂੰ
ਤੇ ਦੂਜੀ ਕੁਐਡ ਦੀ ਮੀਟਿੰਗ ਵੀ ਦੱਸਿਆ ਜਾ ਰਿਹਾ ਵੀ ਅਗਲੇ ਦਿਨਾਂ ਦੌਰਾਨ ਹੋਣੀ ਆ। ਸੋ ਭਾਰਤ ਇੰਟਰਨੈਸ਼ਨਲ ਡਿਪਲੋਮੇਸੀ ਵਿੱਚ ਵਲਾਦੀਮੀਰ ਪੁਤਿਨ ਨਾਲ ਤੇ ਚੀਨ ਨਾਲ ਆਪਣੇ ਸੰਬੰਧ ਵਧਾ ਕੇ ਅਸਲ 'ਚ ਵੈਸਟ ਨੂੰ ਡਰਾ ਰਿਹਾ ਤੇ ਵੈਸਟ ਨਾਲ ਕੋਈ ਵਧੀਆ ਡੀਲ ਕਰਨ ਦੀ ਜਿਹੜੀ ਹਾਂ ਵੇਟੇਜ ਦਿਖਾ ਰਿਹਾ ਹੈਗਾ।
ਹੂੰ ਮਤਲਬ ਉਹ ਆਪਣੇ ਵੇਟੇਜ ਦਿਖਾ ਰਿਹਾ ਹੈਗਾ ਜੀ।
ਸੋ ਇਹ ਡਿਪਲੋਮੇਸੀ 'ਚ ਐਂ ਚੱਲਦਾ ਹੁੰਦਾ।
ਹੂੰ
ਸੋ ਉਹ ਕੋਈ ਗਲਤ ਗੱਲ ਨਹੀਂ ਕਰ ਰਿਹਾ ਵੀ ਇਸ ਤਰ੍ਹਾਂ ਹੀ ਜਿਹੜੀ ਹੈਗੀ ਆ ਵੀ ਅਸੀਂ ਨਹੀਂ ਤਾਂ ਇੱਧਰ ਹੋ ਜਾਂਗੇ।
ਹੂੰ
ਉਹਨੂੰ ਪਤਾ ਵੀ ਸਾਡੀ ਇੰਪੋਰਟੈਂਸ ਆ ਜਿਹੜੀ ਇੰਟਰਨੈਸ਼ਨਲ ਕਾਊਂਟਰ ਚਾਈਨਾ ਕਰਨ ਲਈ ਉਹ ਹੈਗੀ ਹੈਗੀ ਆ।
ਜੇ ਤੁਸੀਂ ਨਾ ਜੀ। ਹੂੰ ਜੀ।
ਸੋ ਇਸ ਤਰ੍ਹਾਂ ਆਪਣੀ ਵੇਟੇਜ ਆ ਜਿਹੜੀ ਉਹ ਵੈਸਟ ਨੂੰ ਦਿਖਾ ਰਿਹਾ।